ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਕੱਲ ਵਾਲੀ ਕਹਾਣੀ ਦਾ ਭਾਗ ਤੀਜਾ ਲੈ ਕੇ ਹਾਜ਼ਰ ਹੋਏ ਹਾਂ, ਜੋ ਇੱਕ ਮਾਂ ਤੇ ਬੱਚੇ ਦੀ ਕਹਾਣੀ ਹੈ ਕਿ ਕਿਸ ਤਰ੍ਹਾਂ ਮਾਂ ਨੇ ਆਪਣੇ ਬੱਚੇ ਦੇ ਲਈ ਸਭ ਕੁਝ ਕੀਤਾ। ਇੱਕ ਮਾਂ ਜੋ ਆਪਣੇ ਬੱਚੇ ਦੇ ਲਈ ਸਭ ਕੁਝ ਕਰਦੀ ਹੈ, ਖੁਦ ਦੁੱਖ ਸਹਿ ਕੇ ਆਪਣੇ ਬੱਚੇ ਨੂੰ ਹਰ ਖੁਸ਼ੀ ਦੇਣਾ ਚਾਹੁੰਦੀ ਹੈ, ਕਿਉਂਕਿ ਉਹ ਚਾਹੁੰਦੀ ਹੈ ਕਿ ਜੋ ਸੁਪਨੇ ਉਸ ਦੇ ਪੂਰੇ ਨਹੀਂ ਹੋਏ, ਉਸ ਦਾ ਬੱਚਾ ਆਪਣੇ ਹਰ ਸੁਪਨੇ ਪੂਰੇ ਕਰੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਇਸ ਕਹਾਣੀ ਦੇ ਤੀਸਰੇ ਭਾਗ ਨੂੰ। ਸ਼ਹਿਰ ਵਿੱਚ ਕੁਝ ਹਫ਼ਤੇ ਗੁਜ਼ਰ ਗਏ। ਅਮਨਪ੍ਰੀਤ ਹੁਣ ਹੌਲੀ-ਹੌਲੀ ਸ਼ਹਿਰ ਦੀ ਚਾਲ ਚੱਲਣ ਨੂੰ ਸਮਝਣ ਲੱਗ ਪਿਆ ਸੀ। ਪਹਿਲਾਂ ਜਦੋਂ ਉਹ ਬਾਜ਼ਾਰ ਜਾਂਦਾ ਤਾਂ ਉਹਨੂੰ ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ ਅਤੇ ਅਜੀਬ ਲੱਗਦੀਆਂ ਸੀ, ਪਰ ਹੁਣ ਉਹ ਸਮਝ ਚੁੱਕਾ ਸੀ ਕਿ ਸ਼ਹਿਰ ਦੀ ਜ਼ਿੰਦਗੀ ਵਿੱਚ ਬੱਚਤ ਕਰਨੀ ਵੀ ਸਭ ਤੋਂ ਵੱਡੀ ਕਲਾ ਹੈ। ਉਹ ਹਰ ਰੋਜ਼ ਸਵੇਰੇ ਉੱਠਦਾ, ਆਪਣੇ ਹੱਥ ਨਾਲ ਚਾਹ ਬਣਾਉਂਦਾ ਤੇ ਕਿਤਾਬਾਂ ਲੈ ਕੇ ਕਾਗਜ਼ 'ਚ ਕਾਲਜ 'ਚ ਚਲਿਆ ਜਾਂਦਾ। ਇਹ ਰੂਟੀਨ ਉਸ ਦੀ ਜ਼ਿੰਦਗੀ ਵਿੱਚ ਇੱਕ ਅਨੁਸ਼ਾਸਨ ਲੈ ਕੇ ਆਈ। ਕਾਲਜ ਵਿੱਚ ਉਸ ਦੀ ਦੋਸਤੀ ਕੁਝ ਸਾਦੇ ਮਿਹਨਤੀ ਵਿਦਿਆਰਥੀਆਂ ਨਾਲ ਹੋ ਗਈ। ਉਹਨਾਂ ਵਿੱਚੋਂ ਇੱਕ ਦਾ ਨਾਮ ਮਨਪ੍ਰੀਤ ਸੀ। ਮਨਪ੍ਰੀਤ ਜੋ ਬਹੁਤ ਹੀ ਘਰ ਤੋਂ ਗਰੀਬ ਸੀ। ਦੋਵੇਂ ਮਿਲ ਕੇ ਇੱਕ ਦੂਜੇ ਦੀ ਮਦਦ ਕਰਦੇ ਸਨ। ਕਈ ਵਾਰ ਦੋਵੇਂ ਇਕੱਠੇ ਖਾਣਾ ਬਣਾਉਂਦੇ, ਕਈ ਵਾਰ ਇਕੱਠੇ ਪੜ੍ਹਦੇ। ਇਹ ਦੋਸਤੀ ਨੇ ਅਮਨਪ੍ਰੀਤ ਨੂੰ ਅਹਿਸਾਸ ਕਰਵਾਇਆ ਕਿ ਮਾਂ ਸਹੀ ਕਹਿੰਦੀ ਸੀ, ਅਸਲ ਦੋਸਤ ਉਹ ਹੁੰਦੇ ਨੇ ਜੋ ਦੁੱਖ ਸੁੱਖ ਵਿੱਚ ਨਾਲ ਖੜੇ ਹੋਣ। ਇੱਕ ਦਿਨ ਕਾਲਜ ਵਿੱਚ ਅਜਿਹਾ ਅਚਾਨਕ ਮੁਕਾਬਲਾ ਐਲਾਨਿਆ ਗਿਆ, ਬਿਹਤਰੀਨ ਲਿਖਣ ਲੇਖ ਲਿਖਣ ਵਾਲਾ ਵਿਦਿਆਰਥੀ, ਤੇ ਲੇਖ ਲਿਖਣਾ ਸੀ ਮੇਰੀ ਮਾਂ ਉੱਤੇ। ਅਮਨਪ੍ਰੀਤ ਨੇ ਲੇਖ ਲਿਖਣਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਮਾਂ ਦੀਆਂ ਮੁਸ਼ਕਲਾਂ, ਉਸ ਦੀ ਮਿਹਨਤ, ਉਸ ਦੇ ਪਿਆਰ ਤੇ ਉਸ ਦੀ ਸਿੱਖਿਆ ਦਾ ਜ਼ਿਕਰ ਕੀਤਾ। ਜਦੋਂ ਉਸ ਦਾ ਲੇਖ ਲੇਖ ਅਧਿਆਪਕਾਂ ਨੇ ਸੁਣਿਆ ਤਾਂ ਕਈਆਂ ਦੀਆਂ ਅੱਖਾਂ ਭਰ ਆ ਗਈਆਂ। ਮੁਕਾਬਲੇ ਵਿੱਚ ਅਮਨਪ੍ਰੀਤ ਪਹਿਲਾ ਇਨਾਮ ਜਿੱਤ ਗਿਆ। ਉਸ ਨੂੰ ਇਨਾਮ ਦੇ ਨਾਲ ਇੱਕ ਸਰਟੀਫਿਕੇਟ ਵੀ ਮਿਲਿਆ। ਉਸ ਨੇ ਉਹ ਸਰਟੀਫਿਕੇਟ ਮਾਂ ਨੂੰ ਫੋਨ ਤੇ ਦਿਖਾਇਆ। ਸੁੱਖੋ ਦੀਆਂ ਅੱਖਾਂ ਚਮਕ ਉੱਠੀਆਂ। ਉਹ ਗਰਬ ਨਾਲ ਕਹਿੰਦੀ, ਵੇਖਿਆ ਬੇਟਾ, ਮੈਂ ਕਹਿੰਦੀ ਸੀ ਨਾ ਕਿ ਤੂੰ ਮੇਰੀਆਂ ਦੁਆਵਾਂ ਨਾਲ ਚਮਕੇਗਾ। ਇਹ ਇਨਾਮ ਮੇਰਾ ਨਹੀਂ, ਸਾਡਾ ਨਹੀਂ, ਇਹ ਸਿਰਫ ਤੇਰੀ ਮਾਂ ਦਾ ਏ। ਸਮਾਂ ਬੀਤਦਾ ਗਿਆ। ਅਮਨਪ੍ਰੀਤ ਕਾਲਜ ਵਿੱਚ ਹੋਰ ਵੀ ਮਿਹਨਤੀ ਹੋ ਗਿਆ। ਉਸ ਨੂੰ ਸਕਾਲਰਸ਼ਿਪ ਮਿਲਣ ਲੱਗੀ, ਜਿਸ ਨਾਲ ਘਰ ਦਾ ਬੋਝ ਹੌਲਾ ਹੋ ਗਿਆ। ਮਾਂ ਹੁਣ ਪਹਿਲਾਂ ਵਾਂਗ ਫਿਕਰਮੰਦ ਨਹੀਂ ਸੀ ਰਹਿੰਦੀ, ਕਿਉਂਕਿ ਬੇਟਾ ਆਪਣੀ ਪੜ੍ਹਾਈ ਨਾਲ ਖੁਦ ਆਪਣੀ ਪੜ੍ਹਾਈ ਦਾ ਖਰਚਾ ਵੀ ਖੁਦ ਚਲਾ ਰਿਹਾ ਸੀ ਤੇ ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਪੜ੍ਹਾਈ ਨੂੰ ਅੱਗੇ ਕਰ ਰਿਹਾ ਸੀ। ਤੇ ਸੁੱਖੋ ਵੀ ਹੁਣ ਘਰ ਵਿੱਚ ਬਹੁਤ ਖੁਸ਼ ਰਹਿੰਦੀ ਸੀ, ਕਿਉਂਕਿ ਉਸ ਨੂੰ ਉਸ ਦਾ ਬੱਚਾ ਅੱਗੇ ਵਧਦਾ ਦਿਖ ਰਿਹਾ ਸੀ।
ਕਈ ਸਾਲਾਂ ਬਾਅਦ ਮਿਹਨਤ ਤੋਂ ਬਾਅਦ ਜਦੋਂ ਅਮਨਪ੍ਰੀਤ ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਅਮਨਪ੍ਰੀਤ ਨੇ ਆਪਣੀ ਡਿਗਰੀ ਬਹੁਤ ਵਧੀਆ ਨੰਬਰਾਂ ਨਾਲ ਪਾਸ ਕੀਤੀ, ਤਾਂ ਕਾਲਜ ਦੇ ਪ੍ਰਿੰਸੀਪਲ ਨੇ ਉਸ ਨੂੰ ਖਾਸ ਇਨਾਮ ਦਿੱਤਾ। ਉਹ ਕਹਿੰਦੇ, ਅਮਨਪ੍ਰੀਤ, ਤੂੰ ਸਾਡੇ ਕਾਲਜ ਦੀ ਸ਼ਾਨ ਹੈ। ਤੇਰੀ ਮਾਂ ਨੇ ਜੋ ਤੈਨੂੰ ਮਿਹਨਤ ਤੇ ਸੱਚਾਈ ਦਿਖਾਈ, ਉਹ ਤੇਰੀ ਸਭ ਤੋਂ ਵੱਡੀ ਤਾਕਤ ਹੈ। ਇਹ ਸ਼ਬਦ ਸੁਣ ਕੇ ਅਮਨਪ੍ਰੀਤ ਦੀਆਂ ਅੱਖਾਂ ਨਮੀ ਨਮੀ ਨਾਲ ਭਰ ਗਈਆਂ। ਉਸ ਨੇ ਸੋਚਿਆ, ਮਾਂ ਦਾ ਨਾਮ ਹੀ ਮੇਰੀ ਪਹਿਚਾਣ ਹੈ। ਜਦੋਂ ਸੁੱਖੋ ਨੂੰ ਪਿੰਡ ਵਿੱਚ ਪਤਾ ਲੱਗਾ ਕਿ ਉਸ ਦੇ ਬੇਟੇ ਨੇ ਡਿਗਰੀ ਵਿੱਚ ਪਹਿਲਾ ਸਥਾਨ ਹਾਸਲ ਕੀਤਾ, ਤਾਂ ਸਾਰਾ ਪਿੰਡ ਉਸ ਨੂੰ ਵਧਾਈ ਦੇਣ ਆਇਆ। ਔਰਤਾਂ ਕਹਿੰਦੀਆਂ, ਸੁੱਖੋ, ਤੂੰ ਤਾਂ ਸੱਚਮੁੱਚ ਧਨਵੰਤ ਬਣ ਗਈ ਆਂ। ਧਨ ਦੌਲਤ ਨਹੀਂ ਸੀ, ਪਰ ਤੇਰੇ ਬੇਟੇ ਦਾ ਤੇਰਾ ਮਾਣ ਬਣ ਗਿਆ। ਬਜ਼ੁਰਗ ਆਦਮੀ ਕਹਿੰਦੇ, ਸੁੱਖੋ ਨੇ ਜੋ ਪਾਲਣ ਪੋਸ਼ਣ ਕੀਤੀ ਹੈ, ਉਹੀ ਅਸਲੀ ਮਿਸਾਲ ਹੈ। ਸੁੱਖੋ ਦਾ ਚਿਹਰਾ ਗਰਬ ਨਾਲ ਖਿੜਿਆ ਹੋਇਆ ਸੀ। ਉਸ ਨੇ ਰੱਬ ਅੱਗੇ ਸਿਰ ਨਿਵਾਇਆ ਤੇ ਕਿਹਾ, ਹੇ ਵਾਹਿਗੁਰੂ, ਮੇਰੇ ਬੇਟੇ ਨੂੰ ਹਮੇਸ਼ਾ ਸਹੀ ਰਸਤੇ ਤੇ ਰੱਖਣਾ। ਪਰ ਜ਼ਿੰਦਗੀ ਸਿਰਫ ਖੁਸ਼ੀਆਂ ਨਹੀਂ ਦਿੰਦੀ। ਜਿੱਥੇ ਤਰੱਕੀ ਮਿਲਦੀ ਆ, ਉੱਥੇ ਨਵੀਆਂ ਚੁਣੌਤੀਆਂ ਵੀ ਸਾਹਮਣੇ ਖੜੀਆਂ ਹੋ ਜਾਂਦੀਆਂ ਨੇ। ਅਮਨਪ੍ਰੀਤ ਨੂੰ ਸ਼ਹਿਰ ਵਿੱਚ ਨੌਕਰੀ ਲਈ ਭੱਜ ਦੌੜ ਕਰਨੀ ਪਈ। ਹਰ ਜਗ੍ਹਾ ਉਸ ਨੂੰ ਤਜਰਬੇ ਦੀ ਲੋੜ ਦੱਸੀ ਜਾਂਦੀ। ਉਹ ਸੋਚਦਾ, ਜੇ ਨਵੇਂ ਮੁੰਡੇ ਕੋਲੋਂ ਤਜਰਬਾ ਨਹੀਂ ਤਾਂ ਉਹ ਕਿੱਥੋਂ ਲੈਣ? ਮਾਂ ਉਸ ਨੂੰ ਹੌਸਲਾ ਦਿੰਦੀ, ਬੇਟਾ, ਹੌਸਲੇ ਵਾਲੇ ਦੀ ਜਿੱਤ ਪੱਕੀ ਹੁੰਦੀ ਹੈ। ਜੋ ਮਿਹਨਤ ਤੂੰ ਹੁਣ ਤੱਕ ਕੀਤੀ ਹੈ, ਉਹ ਕਦੇ ਵਿਅਰਥ ਨਹੀਂ ਜਾਵੇਗੀ। ਇੱਕ ਵੱਡਾ ਮੌਕਾ ਆਇਆ। ਇੱਕ ਦਿਨ ਉਸ ਨੂੰ ਇੰਟਰਵਿਊ ਇੱਕ ਇੰਟਰਵਿਊ ਲਈ ਬੁਲਾਇਆ ਗਿਆ। ਇਹ ਕੰਪਨੀ ਬਹੁਤ ਵੱਡੀ ਸੀ ਅਤੇ ਇੱਥੇ ਕੰਮ ਮਿਲਣਾ ਆਸਾਨ ਨਹੀਂ ਸੀ। ਅਮਨਪ੍ਰੀਤ ਨੇ ਦਿਲੋਂ ਤਿਆਰੀ ਕੀਤੀ। ਉਸ ਨੇ ਮਾਵਾਂ ਦੀਆਂ ਦੁਆਵਾਂ ਨਾਲ ਇੰਟਰਵਿਊ ਦਿੱਤਾ। ਉਸ ਦਾ ਆਤਮ ਵਿਸ਼ਵਾਸ ਅਤੇ ਉਸ ਦੀ ਸਾਫ਼ ਸੁਥਰੀ ਸੋਚ ਇੰਟਰਵਿਊ ਨੂੰ ਬਹੁਤ ਪਸੰਦ ਆਈ ਇੰਟਰਵਿਊਅਰ ਨੂੰ ਬਹੁਤ ਪਸੰਦ ਆਈ। ਕੁਝ ਦਿਨਾਂ ਬਾਅਦ ਉਸ ਨੂੰ ਖੁਸ਼ਖਬਰੀ ਮਿਲੀ ਕਿ ਉਸ ਨੂੰ ਨੌਕਰੀ ਮਿਲ ਗਈ ਹੈ। ਇਹ ਖਬਰ ਜਿਵੇਂ ਮਾਂ ਲਈ ਸਭ ਤੋਂ ਵੱਡਾ ਤੋਹਫ਼ਾ ਸੀ। ਜਦੋਂ ਅਮਨਪ੍ਰੀਤ ਨੇ ਸ਼ਹਿਰ ਵਿੱਚ ਆਪਣੀ ਨਵੀਂ ਨੌਕਰੀ ਸ਼ੁਰੂ ਕੀਤੀ, ਤਾਂ ਉਸ ਦੇ ਦਿਲ ਵਿੱਚ ਇੱਕ ਵੱਡਾ ਉਤਸ਼ਾਹ ਸੀ ਕਿ ਦਫ਼ਤਰ ਵਿੱਚ ਪਹਿਲੇ ਦਿਨ ਉਸ ਨੇ ਆਪਣੀ ਸਾਦਗੀ ਅਤੇ ਸੱਚਾਈ ਦੇ ਨਾਲ ਸਭ ਦਾ ਦਿਲ ਜਿੱਤ ਲਿਆ। ਬੌਸ ਨੇ ਉਸ ਦੀ ਇਮਾਨਦਾਰੀ ਵੇਖ ਕੇ ਕਿਹਾ, ਅਮਨਪ੍ਰੀਤ, ਤੂੰ ਸਾਡੇ ਲਈ ਬਹੁਤ ਕੀਮਤੀ ਸਾਬਤ ਹੋਵੇਂਗਾ। ਇਹ ਸ਼ਬਦ ਉਸ ਦੇ ਦਿਲ ਵਿੱਚ ਵਸ ਗਏ। ਉਸ ਨੂੰ ਲੱਗਿਆ ਜਿਵੇਂ ਮਾਂ ਦੀਆਂ ਸਿੱਖਿਆਵਾਂ ਹੀ ਉਸ ਦੀ ਸਭ ਤੋਂ ਵੱਡੀ ਤਾਕਤ ਹਨ। ਨੌਕਰੀ ਦਾ ਪਹਿਲਾ ਤਨਖਾਹ ਪੱਤਰ ਜਦੋਂ ਉਸ ਦੇ ਹੱਥ ਵਿੱਚ ਆਇਆ, ਤਾਂ ਉਸ ਨੇ ਸਭ ਤੋਂ ਪਹਿਲਾਂ ਮਾਂ ਨੂੰ ਚਿੱਠੀ ਲਿਖੀ ਤੇ ਪੈਸੇ ਭੇਜੇ। ਚਿੱਠੀ ਵਿੱਚ ਲਿਖਿਆ ਸੀ, ਮਾਂ, ਇਹ ਤੇਰੇ ਪੈਰਾਂ ਦੀ ਕਮਾਈ ਹੈ। ਜਿੰਨਾ ਵੀ ਕੁਝ ਮੈਂ ਬਣਿਆ ਹਾਂ, ਉਹ ਤੇਰੇ ਕਰਕੇ ਹੈ। ਜਦੋਂ ਸੁੱਖੋ ਨੇ ਪੈਸੇ ਵੇਖੇ ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਉਸ ਨੇ ਪੈਸੇ ਹੱਥ ਵਿੱਚ ਫੜ ਕੇ ਅੱਖਾਂ ਨਾਲ ਲਾਇਆ ਤੇ ਕਹਿੰਦੀ, ਹੇ ਰੱਬਾ, ਅੱਜ ਮੇਰੀਆਂ ਸਾਰੀਆਂ ਮਿਹਨਤਾਂ ਰੰਗ ਲਿਆਈਆਂ। ਸੁੱਖੋ ਹੁਣ ਪਿੰਡ ਦੀਆਂ ਔਰਤਾਂ ਵਿੱਚ ਮਿਸਾਲ ਬਣ ਚੁੱਕੀ ਸੀ।
ਲੋਕ ਕਹਿੰਦੇ ਸਨ, ਵੇਖੋ, ਜਿਸ ਔਰਤ ਨੇ ਬਿਨਾਂ ਪਤੀ ਦੇ ਇਕੱਲੇ ਬੱਚੇ ਨੂੰ ਪਾਲਿਆ, ਅੱਜ ਉਸ ਦਾ ਬੇਟਾ ਕਿੰਨਾ ਵੱਡਾ ਬਣ ਗਿਆ ਏ। ਬੱਚੇ ਵੀ ਅਮਨਪ੍ਰੀਤ ਦੀ ਕਹਾਣੀ ਸੁਣ ਕੇ ਪ੍ਰੇਰਿਤ ਹੁੰਦੇ। ਇੱਕ ਰਾਤ ਅਮਨਪ੍ਰੀਤ ਨੇ ਫੋਨ ਤੇ ਮਾਂ ਨਾਲ ਗੱਲ ਕੀਤੀ। ਉਹ ਕਹਿੰਦਾ, ਮਾਂ, ਹੁਣ ਮੈਂ ਚਾਹੁੰਦਾ ਹਾਂ ਕਿ ਅਸੀਂ ਆਪਣਾ ਛੋਟਾ ਜਿਹਾ ਪੱਕਾ ਘਰ ਬਣਾਈਏ। ਹੁਣ ਤੈਨੂੰ ਮਿੱਟੀ ਦੇ ਘਰ ਵਿੱਚ ਰਹਿਣ ਦੀ ਲੋੜ ਨਹੀਂ। ਮਾਂ ਮੁਸਕਰਾ ਕੇ ਕਹਿੰਦੀ, ਬੇਟਾ, ਪਰ ਮੈਨੂੰ ਤਾਂ ਤੈਨੂੰ ਵੇਖ ਕੇ ਹੀ ਅਸਲੀ ਖੁਸ਼ੀ ਮਿਲਦੀ ਹੈ। ਘਰ ਚਾਹੇ ਛੋਟਾ ਹੋਵੇ ਚਾਹੇ ਵੱਡਾ, ਜੇ ਉਸ ਵਿੱਚ ਪਿਆਰ ਹੋਵੇ ਤਾਂ ਉਹ ਮਹਿਲ ਬਣ ਜਾਂਦਾ। ਅਮਨਪ੍ਰੀਤ ਨੇ ਨੌਕਰੀ ਤੋਂ ਪਹਿਲਾਂ ਕੁਝ ਤਨਖਾਹਾਂ ਬਚਾਈਆਂ ਤੇ ਮਾਂ ਨੂੰ ਕਿਹਾ, ਮਾਂ, ਹੁਣ ਅਸੀਂ ਆਪਣਾ ਨਵਾਂ ਘਰ ਬਣਾਵਾਂਗੇ। ਹੁਣ ਤੈਨੂੰ ਟੁੱਟੀ ਛੱਤ ਦੇ ਹੇਠਾਂ ਰਹਿਣ ਦੀ ਲੋੜ ਨਹੀਂ। ਸੁੱਖੋ ਨੇ ਹੌਲੀ ਤੇ ਮੁਸਕਰਾ ਕੇ ਕਿਹਾ, ਬੇਟਾ, ਘਰ ਤਾਂ ਤੇਰਾ ਦਿਲ ਹੈ, ਪਰ ਜੇ ਤੂੰ ਚਾਹੁੰਦਾ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਪਰ ਉਸ ਦੀਆਂ ਅੱਖਾਂ ਵਿੱਚ ਲੁਕਿਆ ਸੁੱਖ ਸਾਫ਼ ਸੀ। ਉਸ ਨੇ ਕਈ ਵਾਰੀ ਸੋਚਿਆ ਸੀ ਕਿ ਜੇ ਉਸ ਦਾ ਪਤੀ ਅੱਜ ਜਿਉਂਦਾ ਹੁੰਦਾ ਤਾਂ ਸ਼ਾਇਦ ਉਹ ਵੀ ਇੱਕ ਪੱਕਾ ਘਰ ਬਣਾਉਂਦਾ, ਪਰ ਹੁਣ ਉਸ ਦਾ ਬੇਟਾ ਹੀ ਉਸ ਦਾ ਸੁਪਨਾ ਪੂਰਾ ਕਰਨ ਜਾ ਰਿਹਾ ਹੈ। ਜਦੋਂ ਪਿੰਡ ਵਿੱਚ ਖਬਰ ਫੈਲੀ ਕਿ ਸੁੱਖੋ ਦਾ ਪੱਕਾ ਘਰ ਬਣੇਗਾ, ਤਾਂ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਵੇਖੋ, ਗਰੀਬੀ ਦੇ ਬਾਵਜੂਦ ਮਾਂ ਬੇਟੇ ਨੇ ਕਿਵੇਂ ਆਪਣੇ ਹੌਸਲੇ ਨਾਲ ਇਹ ਦਿਨ ਵੇਖ ਲਿਆ। ਕੁਝ ਲੋਕ ਈਰਖਾ ਨਾਲ ਵੀ ਕਹਿੰਦੇ, ਚਲੋ, ਕਿਸਮਤ ਦੇ ਮਾਰੇ ਹੁਣ ਉੱਪਰ ਚੜ੍ਹ ਰਹੇ ਨੇ। ਪਰ ਜ਼ਿਆਦਾਤਰ ਲੋਕ ਖੁਸ਼ ਸਨ, ਕਿਉਂਕਿ ਸੁੱਖੋ ਦੀ ਸੱਚਾਈ ਅਤੇ ਨੇਕੀ ਨੂੰ ਸਾਰਾ ਪਿੰਡ ਜਾਣਦਾ ਸੀ। ਘਰ ਬਣਾਉਣ ਦਾ ਕੰਮ ਸ਼ੁਰੂ ਹੋ ਗਿਆ। ਮਿੱਟੀ ਦੇ ਘਰ ਦੇ ਨੇੜੇ ਨਵਾਂ ਪਲਾਟ ਤਿਆਰ ਕੀਤਾ ਗਿਆ। ਮਜ਼ਦੂਰਾਂ ਦੀਆਂ ਮਜ਼ਦੂਰ ਆਏ, ਉਹਨਾਂ ਨੇ ਇੱਟਾਂ, ਰੇਤਾ, ਸੀਮਿੰਟ ਦੇ ਢੇਰ ਲਗਾਏ। ਸੁੱਖੋ ਹਰ ਰੋਜ਼ ਕੰਮ ਵੇਖਦੀ ਤੇ ਆਪਣੇ ਦਿਲ ਵਿੱਚ ਸੋਚਦੀ, ਹੇ ਰੱਬਾ, ਮੇਰੇ ਬੱਚੇ ਨੇ ਅੱਜ ਮੈਨੂੰ ਰਾਣੀ ਬਣਾ ਦਿੱਤਾ। ਅਮਨਪ੍ਰੀਤ ਵੀ ਛੁੱਟੀਆਂ ਵਿੱਚ ਪਿੰਡ ਜਾ ਕੇ ਮਜ਼ਦੂਰਾਂ ਨਾਲ ਮਿਲ ਕੇ ਕੰਮ ਕਰਾਉਂਦਾ। ਉਹ ਆਪਣੀਆਂ ਬਾਹਾਂ ਚੜ੍ਹਾ ਕੇ ਇੱਟਾਂ ਚੁੱਕਦਾ। ਮਾਂ ਕਹਿੰਦੀ, ਬੇਟਾ, ਤੂੰ ਕਿਉਂ ਮਿਹਨਤ ਕਰਦਾ ਹੈ? ਇਹ ਮਜ਼ਦੂਰਾਂ ਦਾ ਕੰਮ ਹੈ। ਪਰ ਉਹ ਹੱਸ ਕੇ ਕਹਿੰਦਾ, ਮਾਂ, ਇਹ ਘਰ ਤੇਰੇ ਲਈ ਹੈ, ਇਸ ਦਾ ਹਰੇਕ ਕੋਨਾ ਮੇਰੇ ਪਸੀਨੇ ਨਾਲ ਜੁੜਿਆ ਹੋਵੇਗਾ। ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਘਰ ਤਿਆਰ ਹੋ ਗਿਆ। ਲਾਲ ਇੱਟਾਂ ਦੀਆਂ ਕੰਧਾਂ, ਪੱਕੀ ਛੱਤ, ਸਾਹਮਣੇ ਛੋਟਾ ਜਿਹਾ ਵਿਹੜਾ, ਘਰ ਦੇ ਸਾਹਮ ਬਾਹਰ ਦਾ ਦਰਵਾਜ਼ਾ ਜੜਿਆ ਹੋਇਆ, ਜਿਸ ਦੇ ਸੁੰਦਰ ਨਕਸ਼ੇ ਬਣੇ ਸਨ। ਘਰ ਦੇ ਮੁੱਖ ਦਰਵਾਜ਼ੇ ਤੇ ਅਮਨਪ੍ਰੀਤ ਨੇ ਇੱਕ ਤਖਤੀ ਲਗਾਈ। ਇਹ ਤਖਤੀ ਲਿਖਿਆ ਸੀ ਜਿਸ ਤੇ, ਮਾਂ ਦਾ ਆਂਗਣ, ਮਾਂ ਦਾ ਵਿਹੜਾ, ਪਿਆਰ ਦਾ ਘਰ। ਇਹ ਪੜ੍ਹ ਕੇ ਸੁੱਖੋ ਦੀਆਂ ਅੱਖਾਂ ਭਰ ਆਈਆਂ। ਉਸਨੇ ਬੇਟੇ ਨੂੰ ਗਲੇ ਨਾਲ ਲਾ ਕੇ ਕਿਹਾ, ਮੇਰਾ ਅਸਲ ਘਰ ਤਾਂ ਤੇਰੇ ਦਿਲ ਵਿੱਚ ਹੈ, ਪਰ ਅੱਜ ਤੂੰ ਮੇਰੇ ਸੁਪਨਿਆਂ ਨੂੰ ਇੱਟਾਂ ਵਿੱਚ ਬੰਨ੍ਹ ਕੇ ਹਕੀਕਤ ਬਣਾ ਦਿੱਤਾ। ਘਰ ਦੀ ਰੌਸ਼ਨੀ ਕਰਨ ਲਈ ਪਿੰਡਾਂ ਦੀਆਂ ਔਰਤਾਂ ਇਕੱਠੀਆਂ ਹੋਈਆਂ। ਕੁੜੀਆਂ ਨੇ ਗੀਤ ਗਾਏ, ਬੱਚੇ ਖੇਡਦੇ ਰਹੇ। ਸੁੱਖੋ ਨੇ ਸਭ ਨੂੰ ਮਠਿਆਈ ਵੰਡੀ ਤੇ ਕਿਹਾ, ਇਹ ਘਰ ਸਿਰਫ ਸਾਡਾ ਨਹੀਂ ਹੈ, ਸਾਰਿਆਂ ਦਾ। ਜਿਸ ਨੂੰ ਵੀ ਲੋੜ ਹੋਵੇ, ਇਸ ਘਰ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹੇਗਾ। ਹੁਣ ਅਮਨਪ੍ਰੀਤ ਆਪਣੀ ਮਾਂ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਾ।
ਹੌਲੀ-ਹੌਲੀ ਅਮਨਪ੍ਰੀਤ ਨੇ ਪਿੰਡ ਵਿੱਚ ਵੀ ਇੱਕ ਵਧੀਆ ਆਪਣੀ ਨੌਕਰੀ ਲਈ ਥਾਂ ਲੱਭ ਲਈ, ਜਿੱਥੇ ਉਹ ਪਿੰਡ ਦੇ ਬੱਚਿਆਂ ਤੇ ਗਰੀਬ ਬੱਚਿਆਂ ਨੂੰ ਪੜ੍ਹਾਈ ਵੀ ਕਰਾਉਂਦਾ ਤੇ ਆਪਣਾ ਕੰਮਕਾਰ ਵੀ ਕਰਦਾ। ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਪਿੰਡ ਵਿੱਚ ਆਪਣੇ ਪਿੰਡ ਦੇ ਲੋਕਾਂ ਤੇ ਆਪਣੀ ਮਾਂ ਨਾਲ ਰਹਿੰਦਾ। ਉਹ ਆਪਣੀ ਮਾਂ ਦੀ ਪੂਰੀ ਸੇਵਾ ਕਰਨਾ ਚਾਹੁੰਦਾ ਸੀ ਤੇ ਆਪਣੀ ਮਾਂ ਦੇ ਲਈ ਉਹ ਜੋ ਕੁਝ ਵੀ ਕਰਦਾ, ਆਪਣੀ ਮਾਂ ਦੇ ਲਈ ਕਰਦਾ ਤੇ ਹੁਣ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਇਸ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਿਵੇਂ ਇੱਕ ਮਾਂ ਤੇ ਪੁੱਤ ਦੀ ਮਿਹਨਤ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਹਰ ਸੁਪਨਾ ਪੂਰਾ ਕੀਤਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਕਰਨ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।